bbmb ਕੋਲ ਇਹ ਅਧਿਕਾਰ ਨਹੀਂਗਾ ਵੀ ਉਹ ਕਿਹੜੀ ਸਟੇਟ ਨੂੰ ਕਿੰਨਾ ਪਾਣੀ ਦੇ ਸਕਦਾ। ਦੂਜਾ, bbmb ਆ ਜਿਹੜਾ ਬੋਰਡ ਆ, ਉਹਦਾ ਮੇਨ ਕੰਮ ਉਸ ਡੈਮ ਦਾ ਰੱਖ ਰਖਾਵ ਕਰਨਾ ਹੈ।
ਇੱਕ ਜਿਹੜੀਆਂ ਸਮਝੌਤੇ ਦੀਆਂ ਕਾਪੀਆਂ ਸੀਗੀਆਂ, ਉਹ ਵੀ ਇੱਕ ਤੁਸੀਂ ਪਾੜੀਆਂ ਹੈਗੀਆਂ ਕਿ ਨਵਾਂ।
ਦੇਖੋ, ਕਾਪੀਆਂ ਪਾੜਨ ਦਾ ਜਿਹੜਾ ਰੀਜ਼ਨ ਆ ਉਹ ਇਹ ਸੀਗਾ, ਜਦੋਂ ਮੀਟਿੰਗ ਗੈਰ ਕਾਨੂੰਨੀ ਹੋਈ, ਉਹ 'ਚ ਫਿਰ ਫੈਸਲਾ ਵੀ ਗੈਰ ਕਾਨੂੰਨੀ ਹੋਊਗਾ। ਮੀਟਿੰਗ ਗੈਰ ਕਾਨੂੰਨੀ, ਗੈਰ ਕਾਨੂੰਨੀ ਮੀਟਿੰਗ 'ਚ ਲਿਆ ਫੈਸਲਾ ਗੈਰ ਕਾਨੂੰਨੀ, ਤਾਂ ਕਰਕੇ ਫਿਰ ਗੈਰ ਕਾਨੂੰਨੀ ਜਿਹੜੇ ਫੈਸਲੇ ਉਹਦੀਆਂ ਕਾਪੀਆਂ ਪਾੜਨੀਆਂ ਚਾਹੀਦੀਆਂ ਨੇ, ਉਹ ਸਭ ਤੋਂ ਵਧੀਆ ਆਪਸ਼ਨ ਆ। ਤਿੰਨ ਘੰਟੇ ਦਾ ਕੋਈ ਇਹੋ ਜਿਹੀ ਪ੍ਰੋਵੀਜ਼ਨ ਹੈ ਨਹੀਂ ਵੀ ਤੁਸੀਂ ਤਿੰਨ ਘੰਟੇ ਮੀਟਿੰਗ ਦੇ ਕੇ ਉਹਦੇ ਵਿੱਚ ਕੋਈ ਵੀ ਫੈਸਲਾ ਕਰ ਲਓ।
Jagbani ਟੀਵੀ ਦੇਖ ਰਹੇ ਹੋ ਤੁਸੀਂ। ਤਾਂ ਵਿਸ਼ੇਸ਼ ਇਜਲਾਸ ਦੇ ਵਿੱਚ ਕੇਂਦਰ ਸਰਕਾਰ ਦੇ ਖਿਲਾਫ ਜਿੱਥੇ ਨਿੰਦਾ ਪ੍ਰਸਤਾਵ ਲਿਆਂਦਾ ਗਿਆ, ਤਾਂ bbmb ਨੂੰ ਲੈ ਕੇ ਹੁਣ ਜਿੱਥੇ ਸਰਕਾਰ ਲੀਗਲ ਐਕਸ਼ਨ ਦੀ ਤਿਆਰੀ ਦੇ ਵਿੱਚ ਸੀ, ਤਾਂ bbmb ਵੀ ਹਾਈ ਕੋਰਟ ਦਾ ਰੁਖ ਕਰ ਗਈ ਹੈਗੀ ਹੈ। ਸਾਡੇ ਨਾਲ ਆਮ ਆਦਮੀ ਪਾਰਟੀ ਦੇ ਵਿਧਾਇਕ ਸੁਖਾਨੰਦ ਨੇ। ਸੁਖਾਨੰਦ ਜੀ, ਕਿਵੇਂ ਦੇਖਦੇ ਹੋ, bbmb ਨੇ ਵੀ ਕੋਰਟ ਦਾ ਰੁਖ ਕੀਤਾ ਹੈਗਾ?
ਨਹੀਂ, ਉਹਦੇ 'ਚ ਕੋਈ ਸਮੱਸਿਆ ਨਹੀਂ ਸਾਨੂੰ। ਅਸੀਂ ਮੈਰਿਟ 'ਤੇ ਕਾਗਜ਼ਾਂ ਪੱਤਰਾਂ ਦੇ ਵਿੱਚ ਅਤੇ ਜੋ ਸਾਡਾ ਹੱਕ ਆ ਉਹਦੇ ਅਕੋਰਡਿੰਗ ਅਸੀਂ ਠੀਕ ਆ। ਜੇ ਕੋਈ ਵੀ ਮੈਟਰ ਹਾਈ ਕੋਰਟ 'ਚ ਜਾਊਗਾ, ਆਲਰੇਡੀ ਮੈਟਰ ਸੁਪਰੀਮ ਕੋਰਟ ਦੇ ਵਿੱਚ ਚੱਲ ਰਿਹਾ, ਤਾਂ ਜਿੱਥੇ ਵੀ ਜਾਊਗਾ ਫੈਸਲਾ ਅਸੀਂ ਆਪਣਾ ਪੱਖ ਦੱਸਾਂਗੇ ਚੰਗੀ ਤਰ੍ਹਾਂ ਦੱਸ ਕੇ, ਅਤੇ ਉਸ ਤੋਂ ਬਾਅਦ ਸਾਨੂੰ ਯਕੀਨ ਆ ਜਿਹੜਾ ਮਾਨਯੋਗ ਕੋਰਟ ਆ ਉਹ ਸਾਰੇ ਚੀਜ਼ਾਂ ਨੂੰ ਦੇਖਦੇ, ਜਾਂਚਦੇ, ਪਰਖਦੇ ਹੋਏ ਫੈਸਲਾ ਸਾਡੇ ਹੱਕ 'ਚ ਦੇਊਗਾ। ਸਾਨੂੰ ਕੋਈ ਸਮੱਸਿਆ ਨਹੀਂ ਉਹ 'ਚ।
ਜੀ, ਇੱਕ ਜਿਹੜੀਆਂ ਸਮਝੌਤੇ ਦੀਆਂ ਕਾਪੀਆਂ ਸੀਗੀਆਂ, ਉਹ ਵੀ ਇੱਕ ਤੁਸੀਂ ਪਾੜੀਆਂ ਹੈਗੀਆਂ ਕਿ ਨਵਾਂ। ਤੇ ਇਸ ਤੋਂ ਇਲਾਵਾ ਪੰਜਾਬ ਦੇ ਵਿੱਚ ਮੁੱਖ ਮੰਤਰੀ ਪੰਜਾਬ ਨੇ ਅੰਦਰ ਹਾਊਸ 'ਚ ਇਹ ਵੀ ਐਲਾਨ ਕੀਤਾ ਕਿ ਜਿਹੜਾ ਡੈਮ ਸੇਫਟੀ ਐਕਟ ਹੈ, ਪੰਜਾਬ ਸਰਕਾਰ ਉਹਦਾ ਆਪਣਾ ਡਰਾਫਟ ਤਿਆਰ ਕਰੇਗੀ। ਕੀ ਇਹ ਪੋਸੀਬਲ ਹੈ? ਕਿਉਂਕਿ ਜਿਹੜੇ ਇਹ ਡੈਮ ਸੇਫਟੀ ਐਕਟ ਹੈ ਤਾਂ ਪਾਰਲੀਮੈਂਟ ਦੇ ਵਿੱਚ ਉਹਨਾਂ ਦਾ ਬਣਿਆ ਹੋਇਆ।
ਨਹੀਂ ਨਹੀਂ, ਬਿਲਕੁਲ ਪੋਸੀਬਲ ਆ। ਦੇਖੋ, ਕਾਪੀਆਂ ਪਾੜਨ ਦਾ ਜਿਹੜਾ ਰੀਜ਼ਨ ਆ ਉਹ ਇਹ ਸੀਗਾ, ਜਦੋਂ ਮੀਟਿੰਗ ਗੈਰ ਕਾਨੂੰਨੀ ਹੋਈ, ਉਹ 'ਚ ਫਿਰ ਫੈਸਲਾ ਵੀ ਗੈਰ ਕਾਨੂੰਨੀ ਹੋਊਗਾ। ਗੈਰ ਕਾਨੂੰਨੀ ਮੀਟਿੰਗ ਦੋ ਪੱਖਾਂ 'ਤੇ ਸੀ। ਪਹਿਲੀ ਤਾਂ ਜਦੋਂ ਤੁਸੀਂ ਮੀਟਿੰਗ ਕੋਈ ਬੁਲਾਉਣੀ ਆ, ਤੀਹ ਦਿਨ ਦਾ ਟਾਈਮ, ਐਮਰਜੈਂਸੀ ਸੱਤ ਦਿਨ ਦਾ, ਤੀਹ ਦਿਨ ਦਾ, ਐਮਰਜੈਂਸੀ ਸੱਤ ਦਿਨ ਦਾ। ਤਿੰਨ ਘੰਟੇ ਦਾ ਕੋਈ ਇਹੋ ਜਿਹੀ ਪ੍ਰੋਵੀਜ਼ਨ ਹੈ ਨਹੀਂ ਵੀ ਤੁਸੀਂ ਤਿੰਨ ਘੰਟੇ ਮੀਟਿੰਗ ਦੇ ਕੇ ਉਹਦੇ ਵਿੱਚ ਕੋਈ ਵੀ ਫੈਸਲਾ ਕਰ ਲਓ। ਦੂਜਾ, bbmb ਆ ਜਿਹੜਾ ਬੋਰਡ ਆ, ਉਹਦਾ ਮੇਨ ਕੰਮ ਉਸ ਡੈਮ ਦਾ ਰੱਖ ਰਖਾਵ ਕਰਨਾ ਹੈ, ਕਿੰਨਾ ਪਾਣੀ ਆ ਉਹਦੀ ਗਿਣਤੀ ਮਿਣਤੀ ਕਰਨਾ। bbmb ਕੋਲ ਇਹ ਅਧਿਕਾਰ ਨਹੀਂਗਾ ਵੀ ਉਹ ਕਿਹੜੀ ਸਟੇਟ ਨੂੰ ਕਿੰਨਾ ਪਾਣੀ ਦੇ ਸਕਦਾ। ਤਾਂ ਇਹ ਦੋਵੇਂ ਚੀਜ਼ਾਂ ਗੈਰ ਕਾਨੂੰਨੀ ਨੇ। ਗੈਰ ਕਾਨੂੰਨੀ ਮੀਟਿੰਗ ਗੈਰ ਕਾਨੂੰਨੀ, ਗੈਰ ਕਾਨੂੰਨੀ ਮੀਟਿੰਗ 'ਚ ਲਿਆ ਫੈਸਲਾ ਗੈਰ ਕਾਨੂੰਨੀ, ਤਾਂ ਕਰਕੇ ਫਿਰ ਗੈਰ ਕਾਨੂੰਨੀ ਜਿਹੜੇ ਫੈਸਲੇ ਉਹਦੀਆਂ ਕਾਪੀਆਂ ਪਾੜਨੀਆਂ ਚਾਹੀਦੀਆਂ ਨੇ, ਉਹ ਸਭ ਤੋਂ ਵਧੀਆ ਆਪਸ਼ਨ ਆ। ਧੰਨਵਾਦ।
ਤਾਂ ਇਹ ਸਨ ਸਾਡੇ ਨਾਲ ਆਮ ਆਦਮੀ ਪਾਰਟੀ ਦੇ ਵਿਧਾਇਕ ਸੁਖਾਨੰਦ। ਸਾਫ਼ ਤੌਰ ਤੇ ਕਹਿੰਦੇ ਨਜ਼ਰ ਆ ਰਹੇ ਨੇ ਕਿ ਪੰਜਾਬ ਦਾ ਪਾਣੀ ਕਿਸੇ ਵੀ ਸੂਬੇ ਨੂੰ ਦੇਣ ਲਈ ਨਹੀਂ ਹੈ, ਤੇ ਜੋ ਡੈਮ ਸੇਫਟੀ ਐਕਟ ਦੀ ਗੱਲ ਹੋ ਰਹੀ ਹੈ, ਸਾਫ਼ ਤੌਰ ਤੇ ਕਹਿੰਦੇ ਨਜ਼ਰ ਆ ਰਹੇ ਨੇ ਕਿ ਪੰਜਾਬ ਵੀ ਆਪਣਾ ਡੈਮ ਸੇਫਟੀ ਐਕਟ ਬਣਾਵੇਗਾ। ਹਾਲਾਂਕਿ ਹਾਊਸ ਦੇ ਅੰਦਰ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਨੇ ਵੀ ਇਹ ਅਨਾਉਂਸ ਕੀਤਾ ਹੈ ਕਿ ਪੰਜਾਬ ਬਹੁਤ ਜਲਦ ਆਪਣਾ ਡੈਮ ਸੇਫਟੀ ਐਕਟ ਬਣਾਵੇਗਾ ਤੇ ਉਸ ਦੇ ਡਰਾਫਟਿੰਗ ਤੇ ਕੰਮ ਸ਼ੁਰੂ ਕਰ ਦਿੱਤਾ ਗਿਆ।
ਵਿਧਾਨ ਸਭਾ ਤੋਂ ਵੀਡੀਓ ਜਰਨਲਿਸਟ ਆਕਾਸ਼ ਦੇ ਨਾਲ jagbani ਲਈ ਵਰੁਣ ਭੱਟ।